ਅਸੀਂ اج ਮਿਲਣ ਆਏ ਹਾਂ ਬਾਬਾ ਜੀ ਮੁਹੰਮਦ ਸਦੀਕ ਸਾਹਿਬ ਨੂੰ। ਬਾਬਾ ਜੀ ਮੁਹੰਮਦ ਸਦੀਕ ਸਾਹਿਬ ਦੀ ਉਮਰ ਤਕਰੀਬਨ ਕੋਈ ਨੱਬੇ ਬਾਨਵੇਂ ਸਾਲ ਹੈ ਜੀ। ਇਹਨਾਂ ਦਾ ਚੜ੍ਹਦੇ ਪੰਜਾਬ ਦੇ ਅੰਦਰ ਫਿਰੋਜ਼ਪੁਰ, ਤਹਿਸੀਲ ਜੀਰਾ, ਹੁਣ ਉਹ ਦੱਸਦੇ ਨੇ ਕਿ ਜੀ ਇਹਨਾਂ ਦਾ ਜ਼ਿਲ੍ਹਾ ਮੋਗਾ ਬਣ ਚੁੱਕਿਆ ਜੀ। ਤੇ ਬਾਕੀ ਸਾਰੀਆਂ ਗੱਲਾਂ ਬਾਬਾ ਜੀ ਦੇ ਕੋਲੋਂ ਪੁੱਛਾਂਗੇ, ਇਹ ਕਿੱਥੇ ਪੈਦਾ ਹੋਏ, ਕਿਸ ਤਰ੍ਹਾਂ ਇਹਨਾਂ ਦੀ ਜ਼ਿੰਦਗੀ ਗੁਜ਼ਰੀ, ਪਾਕਿਸਤਾਨ ਕਿਸ ਤਰ੍ਹਾਂ ਪਹੁੰਚੇ, ਪਾਰਟੀਸ਼ਨ ਦੇ ਵਿੱਚ ਇਹਨਾਂ ਨਾਲ ਕੀ ਕੀ ਗੁਜ਼ਰੀ, ਸਾਰੀਆਂ ਗੱਲਾਂ ਬਾਬਾ ਜੀ ਦੀ ਜ਼ੁਬਾਨੀ। ਅਸਲਾਮ ਅਲੈਕਮ ਜੀ।
ਵਾਲੇਕੁਮ ਸਲਾਮ ਜੀ।
ਬਾਬਾ ਜੀ, ਕੀ ਨਾਮ ਤੁਹਾਡਾ?
ਮੁਹੰਮਦ ਸਦੀਕ, ਹਾਜੀ ਮੁਹੰਮਦ ਸਦੀਕ।
ਹਾਜੀ ਮੁਹੰਮਦ ਸਦੀਕ। ਬਾਬਾ ਜੀ, ਤੁਸੀਂ ਕਿੱਥੇ ਪੈਦਾ ਹੋਏ ਸੀ?
ਅਸੀਂ ਕਿਸ਼ਨਪੁਰੇ ਹੀ ਪੈਦਾ ਹੋਏ ਹਾਂ।
ਇਹ ਕਿਸ਼ਨਪੁਰਾ ਕਿੱਥੇ ਹੈ ਜੀ?
ਕਿਸ਼ਨਪੁਰਾ ਹੈਗਾ ਸੀਗਾ ਅਮ, ਆਪਣਾ ਜ਼ਿਲ੍ਹਾ ਫਿਰੋਜ਼ਪੁਰ ਲੱਗਦਾ ਸੀਗਾ ਤੇ ਅਮ, ਤਹਿਸੀਲ ਜੀਰਾ ਸੀਗਾ। ਹੁਣ ਜ਼ਿਲ੍ਹਾ ਮੋਗਾ ਬਣ ਗਿਆ ਤੇ ਤਹਿਸੀਲ ਅਮ, ਮੇਰਾ ਖਿਆਲ ਸ਼ਾਇਦ ਧਰਮਕੋਟ ਆ ਜਾਂ ਕਿਹੜੀ ਆ, ਅੱਲਾ ਜਾਣਦਾ।
ਤਹਿਸੀਲ ਜੀਰਾ ਹੀ ਹੈ ਜੀ ਹਲੇ ਵੀ।
ਹਾਂ, ਅੱਛਾ, ਹੋ ਸਕਦਾ ਜੀਰਾ ਹੀ ਹੋਵੇ।
ਤੇ ਬਾਬਾ ਜੀ, ਕਿਸ ਤਰ੍ਹਾਂ ਦਾ ਪਿੰਡ ਸੀ ਉਹ?
ਪਿੰਡ ਬੜਾ ਵੱਡਾ ਸੀਗਾ, ਦਸ ਬਾਰਾਂ ਨੰਬਰਦਾਰ ਸੀਗੇ ਤੇ ਅਦਾਲੇ ਕੋਠੀਆਂ, ਬਹੁਤ ਵੱਡਾ ਖਾਨਗਾਹ ਕੀ, ਗੁਰਦੁਆਰੇ ਕੀ, ਮਸਜਿਦਾਂ ਕੀ, ਬਹੁਤ ਵੱਡਾ ਪਿੰਡ ਸੀਗਾ। ਅੱਧੇ ਮੁਸਲਮਾਨ ਸੀ, ਅੱਧੇ ਕੁ ਹਿੰਦੂ ਸਿੱਖ ਸੀਗੇ।
ਇਹ ਟੋਟਲ ਇਸ ਪਿੰਡ ਦੀਆਂ ਕਿੰਨੀਆਂ ਪੱਤੀਆਂ ਸੀ?
ਪੱਤੀਆਂ ਤਾਂ ਮੈਨੂੰ ਤਿੰਨਾਂ ਚੌਹਾਂ ਦਾ ਪੱਤੀਆਂ ਦਾ ਪਤਾ ਤੇ ਬਾਹਲਾ ਨਹੀਂ ਆ। ਨੰਦੇ ਕਾ ਗਵਾੜ, ਬਕਾਪੁਰ ਗਵਾੜ, ਫਤਿਹ ਅ, ਆਪਣਾ ਬਕਾਪੁਰ ਗਵਾੜ, ਇਦਾਂ ਦੇ ਗਵਾੜ ਸੀਗੇ ਨਾਂ ਵੱਜਦੇ ਪੱਤੀਆਂ ਦੇ।
ਉਦੋਂ ਪਿੰਡ ਦੇ ਹਾਲਾਤ ਪਾਰਟੀਸ਼ਨ ਤੋਂ ਪਹਿਲੇ ਕਿੱਦਾਂ ਦੇ ਸੀ?
ਬਹੁਤ ਅਮਨ ਸੀ, ਕੋਈ ਸੁੱਤੀ ਕੰਨ ਨਹੀਂ ਘੇੜਦੀ ਸੀ, ਇਸ ਕੋਈ ਜ਼ਰੂਰਤ ਹੀ ਨਹੀਂ ਕਿਸੇ ਨੂੰ ਕੋਈ ਲੜ ਪਵੇ ਜਾਂ ਕੋਈ ਕਿਸੇ ਨੂੰ ਮਾਰ ਦੇਵੇ। ਜੇ ਕਤਲ ਹੋ ਗਿਆ ਤਾਂ ਉਹਦਾ ਕਤਲ ਹੀ ਹੋ ਜਾਂਦਾ, ਇਹ ਸਜ਼ਾਏ ਮੌਤ ਲੱਗ ਜਾਂਦਾ ਸੀ।
ਤੇ ਸਿੱਖਾਂ ਦੇ ਤੇ ਮੁਸਲਮਾਨਾਂ ਦੇ ਆਪਸ 'ਚ ਜਿਹੜੇ ਤਅੱਲੁਕਾਤ ਸੀ, ਉਹ ਕਿਹੋ ਜਿਹੇ ਸੀ?
ਬਹੁਤ ਅੱਛੇ ਸੀ, ਬਾਹਲੇ ਥੋੜੇ ਅੱਛੇ ਨਹੀਂ, ਬਹੁਤ ਅੱਛੇ ਸੀਗੇ ਬਾਹਲੇ।
ਨੰਬਰਦਾਰ ਕਿੰਨੇ ਸੀ ਉਸ ਪਿੰਡ ਦੇ?
ਨੰਬਰਦਾਰ ਬਾਰਾਂ ਜਾਂ ਚੌਦਾਂ, ਮੈਨੂੰ ਇੰਨਾ ਬਾਹਲਾ ਨਹੀਂ ਨਾਵਾਂ ਦਾ ਪਤਾ। ਅਛਰੂ ਕੇ ਨੰਬਰਦਾਰ ਮਸ਼ਹੂਰ ਸੀਗੇ ਜ਼ਿਆਦਾ, ਇੱਕ ਇੱਕ ਅੱਧੇ ਦਾ ਹੀ ਪਤਾ, ਬਾਹਲਾ ਨਹੀਂ ਨੰਬਰਦਾਰਾਂ ਦਾ ਪਤਾ।
ਇਹ ਸਾਰੇ ਮੁਸਲਮਾਨ ਸੀ ਜਾਂ ਸਿੱਖ ਸੀ ਜਾਂ ਦੋਵਾਂ ਬਰਾਦਰੀਆਂ ਦੇ ਵਿੱਚੋਂ ਸੀ?
ਅਹ ਬਾਹਲਾ ਸਿੱਖਾਂ ਦਾ ਮੈਨੂੰ ਪਤਾ ਤੇ ਮੁਸਲਮਾਨਾਂ ਦਾ ਮੈਨੂੰ ਕੋਈ ਜ਼ਿਆਦਾ ਪਤਾ ਨਹੀਂਗਾ।
ਸਿੱਖਾਂ ਦੇ ਵਿੱਚ ਜਿਹੜੇ ਜਿਹੜੇ ਨੰਬਰਦਾਰ ਸੀ, ਕਿਸੇ ਦਾ ਨਾਮ ਯਾਦ?
ਉਹ ਅਛਰੂ ਕੇ ਵੱਜਦੇ, ਅਛਰੂ ਕੇ ਨੰਬਰਦਾਰ ਸਿੱਖਾਂ ਚੋਂ।
ਉਹ ਕਿਹੜੀ ਪੱਤੀ ਦੇ ਸੀ, ਕਿਹੜੇ ਗਵਾੜ ਦੇ ਸੀ?
ਉਹ ਨੰਦੇ ਕੇ ਗਵਾੜ ਦੇ ਹੀ। ਉਹ ਹੁਣ ਇਸ ਵੇਲੇ ਕੈਨੇਡਾ 'ਚ ਮੇਰਾ ਖਿਆਲ ਬੈਠੇ ਆ, ਕੈਨੇਡਾ 'ਚ ਉਹਨਾਂ ਦਾ ਬੈਠਾ ਪੋਤਾ।
ਅੱਛਾ, ਤੇ ਬਜ਼ੁਰਗੋ, ਫਿਰ ਉੱਥੇ ਤੁਹਾਡਾ ਬਚਪਨ ਕਿਹੋ ਜਿਹਾ ਗੁਜ਼ਰਿਆ?
ਬਹੁਤ ਅੱਛਾ, ਬਹੁਤ ਵਧੀਆ ਸੀਗੇ, ਬਹੁਤ ਹੀ ਸੋਹਣਾ।
ਤੇ ਜਿਹੜੇ ਤੁਹਾਡੇ ਯਾਰ ਬੇਲੀ ਜਿਨ੍ਹਾਂ ਦੇ ਨਾਲ ਤੁਸੀਂ ਖੇਡਦੇ ਹੁੰਦੇ ਸੀ, ਉਹਨਾਂ ਦੇ ਜ਼ਰਾ ਨਾਂ ਤਾਂ ਦੱਸੋ।
ਉਹਨਾਂ ਦੇ ਨਾਂ ਤਾਂ ਬਲੇਰੇ ਸੀ, ਉੱਥੋਂ ਦੇ ਸੀਗੇ। ਇੱਕ ਖੁਸ਼ੀਏ ਖੱਤਰੀ ਦਾ ਮੁੰਡਾ ਸੀ ਰਾਜ, ਉਹਦੇ ਕੋਲ ਅਸੀਂ ਪ- ਰਾਤ ਨੂੰ ਜੇ ਉਹਨੇ ਨਾ ਕੋਈ ਹੋਣਾ, ਕਹਿਣਾ ਮੇਰੇ ਕੋਲ ਪਿਆਜ਼ ਅੱਜ ਭਈਆ ਹੈ ਨਹੀਂਗਾ ਇੱਥੇ, ਤੇ ਉਹਦੇ ਕੋਲੇ ਅਸੀਂ ਪੈ ਰਹਿਣਾ ਤੇ ਰਾਤ ਨੂੰ ਦੁੱਧ ਆਨੇ ਪੰਜੀ ਪੈਸੇ ਸੇਰ ਹੁੰਦਾ ਸੀ, ਕਹਿਣਾ ਚੁੱਕ ਕੇ ਪੀ ਲਓ ਤੁਸੀਂ ਤੇ ਅੰਦਰੋਂ ਠੂਠੀ ਖੋਪੇ ਦੀ ਲੈ ਆਓ, ਉਹਦੇ ਚ ਪਾ ਕੇ ਪੀ ਲਓ। ਅਸੀਂ ਪੀ ਕੇ, ਮੇਰਾ ਭਾਈ ਹੁੰਦਾ ਸੀ ਜੀ, ਛੋਟਾ ਸੀ ਮੇਰੇ ਤੋਂ, ਅਸੀਂ ਦੋਵੇਂ ਪੈਂਦੇ ਸੀ ਤੇ ਅਸੀਂ ਉਹਨੇ ਉਹਨੂੰ ਨਾ ਪੀ ਲੈਣਾ ਦੁੱਧ ਉਹਨਾਂ ਤੇ ਪ- ਸਾਡੇ ਮਾਲ ਦੇ ਜਿਹੜਾ ਸੀ ਉਹ ਪੈਸੇ ਦੇ ਵਿਹਾਰੀ ਸੀਗੇ ਤੇ ਉਹਨਾਂ ਨੂੰ ਦੇ ਦੂ ਦੇਣੇ ਜਿੰਨੇ ਕਹਿਣੇ, ਏਦਾਂ ਕਰਦੇ ਹੁੰਦੇ।
ਇਸ ਤੋਂ ਇਲਾਵਾ ਜਿਹੜੇ ਹੋਰ ਤੁਹਾਡੇ ਯਾਰ ਬੇਲੀ ਸੀਗੇ, ਇਹ ਸਿੱਖਾਂ ਖੱਤਰੀਆਂ ਤੋਂ ਇਲਾਵਾ ਕੋਈ ਸਿੱਖਾਂ ਦੇ ਮੁੰਡੇ, ਉਹਨਾਂ ਦੇ ਵੀ ਨਾਂ ਲਵੋ।
ਖੱਤਰੀਆਂ ਦੇ ਜੈਲਦਾਰਾਂ ਦਾ ਦੋ ਮੁੰਡੇ ਸੀਗੇ, ਇੱਕ ਨਾ ਸ਼ਾਹ ਜੀ ਕੇ ਕੀ ਮੈਨੂੰ ਭੁੱਲਾ ਉਹਨਾਂ ਦਾ ਨਾਂ ਭੁੱਲਾ, ਉਹ ਸਾਡੇ ਨਾਲ ਬਾਹਰ ਵੀ ਜਾਂਦੇ ਰਹੇ, ਅਸੀਂ ਜਾਂਦੇ ਰਹੇ, ਬਾਹਰ ਜਾਂਦੇ ਹੁੰਦੇ ਸੀ ਸਾਡੇ ਨਾਲ।
ਉਹ ਜਿਹੜੇ ਜੈਲਦਾਰ ਸੀਗੇ, ਉਹਨਾਂ ਦਾ ਨਾਮ ਕੀ ਸੀ, ਜਿਹੜੇ ਮੁੰਡਿਆਂ ਦੇ ਪਿਓ- ਪਿਓ ਸੀਗੇ?
ਉਹ ਹਰਬੰਸ ਸਿੰਘ, ਉਹਦਾ ਨਾਂ ਹਰਬੰਸ ਸਿੰਘ ਜੈਲਦਾਰ ਸੀਗਾ। ਕੋਲੇ ਗੱਪੀਆਂ ਦਾ ਘਰ ਸੀ, ਸੁੱਚੇ ਗੱਪੀ ਕੇ ਵੱਜਦੇ ਸੀਗੇ। ਉਹਨਾਂ ਦਾ ਇੱਕ ਬੰਦਾ ਇੰਨਾ ਖਾਸ ਸੀ, ਜੇ ਰੂੜੀ ਉੱਤੋਂ ਦੀ ਲੰਘਾ ਦਈਏ ਨਾ ਉਹਨੂੰ, ਰੂੜੀਆਂ ਵਿਕਦੀਆਂ ਸੀ, ਉਹ ਦੱਸ ਦਿੰਦਾ ਵੀ ਇੰਨੇ ਦੀ ਰੂੜੀ ਆ। ਤੇ ਦਰਖਤ ਨੂੰ ਜੱਫਾ ਪਵਾ ਦਈਏ ਨਾ ਤੇ ਉਹ ਦੱਸ ਦਿੰਦਾ ਵੀ ਇੰਨੇ ਦਾ ਦਰਖਤ ਆ ਇਹ। ਉਹਨੂੰ ਪੁੱਛਦੇ ਸੀ ਲਿਆ ਕੇ ਲੋਕ।
ਅੱਛਾ, ਵੀ ਇਹ ਬਾਬਾ ਇਸ ਦਰਖਤ ਦਾ ਮੁੱਲ ਲਾ ਦੇ, ਇਹ ਦਰਖਤ ਦੀ ਆਹ ਰੂੜੀ ਦਾ ਵੀ ਮੁੱਲ ਲਾ।
ਹਾਂ, ਉਹ ਲਾ ਦਿੰਦਾ ਸੀ। ਉਹਦਾ ਬਹੁਤ ਕਾਰੀਗਰ, ਬਹੁਤ ਅਕਲਮੰਦ ਸੀ ਬੰਦਾ। ਚੱਕੀ ਵੀ ਉਹਨਾਂ ਨੇ ਲਾਈ ਸੀਗੀ ਤੇ ਬੱਸ ਦਾ ਇੰਜਣ ਮੂਧਾ ਮਾਰ ਕੇ ਨਾ ਸ਼ਾਫਟਾਂ ਤੇ ਚੱਕੀ ਲਾਈ, ਪੱਠੇ ਕੁਤਰਨੇ, ਦਾਣੇ ਪੀਹਣੇ, ਪਟਾ ਕੋਈ ਨਹੀਂ ਚੜਾਉਂਦੇ ਉਸ ਜ਼ਮਾਨੇ 'ਚ। ਉਹ ਬਹੁਤ ਅੱਛੇ ਬੰਦੇ ਸੀਗੇ। ਉਹ ਜੈਲਦਾਰ ਦੇ ਘਰ ਦੇ ਨਾਲ ਹੀ ਸੀ ਰਹਿੰਦੇ।
ਤੇ ਇਹ ਵਿਸਾਖਾ ਸਿੰਘ ਜਿਹਦਾ ਤੁਸੀਂ ਨਾਮ ਲਿਆ, ਇਹਨਾਂ ਨੇ ਇਹਨੇ ਇਸ ਬੰਦੇ ਨੇ ਮੁਸਲਮਾਨਾਂ ਦੇ ਨਾਲ ਕੀ ਕੀ ਕੀਤਾ, ਜ਼ਰਾ ਇਹ ਵੀ ਦੱਸੋ।
ਹਾਂਜੀ, ਇਹਨੇ ਮੁਸਲਮਾਨਾਂ ਨਾਲ ਬਹੁਤ ਕੁਛ ਕੀਤਾ। ਇਹਨੇ ਸ਼ੱਕ ਕੋਈ ਨਹੀਂ ਛੱਡੀ ਮਰਵਾਉਣ ਵਾਲੀ ਮੁਸਲਮਾਨਾਂ ਨੂੰ। ਬਾਅਦ ਦੇ ਵਿੱਚ ਫਿਰ ਮੁਸਲਮਾਨਾਂ ਥੋੜ੍ਹਿਆਂ ਜਿਹਿਆਂ ਨੂੰ ਇਹ ਨੇ ਕਿਹਾ ਵੀ ਅਸੀਂ ਬਾਹਰ ਜਾ, ਅਸੀਂ ਚਲੇ ਜਾਣਾ ਪਾਕਿਸਤਾਨ, ਸਾਨੂੰ ਛੱਡਿਓ।
ਸੰਤਾਂ ਦੀ ਗੱਲ ਕਰਦਾ ਇਹ।
ਵਿਸਾਖਾ ਸੀ, ਉਹਨੇ ਦੋ ਬੰਦੇ ਦਿੱਤੇ ਵੀ ਇਹਨਾਂ ਨੂੰ ਰਾਹ 'ਚ ਹੀ ਮਾਰ ਆਇਓ। ਉਹ ਫਿਰ ਜਦੋਂ ਮਾਰਨ ਗਏ ਨਾ, ਰਾਹ ਦੇ ਵਿੱਚ ਲੈ ਕੇ ਗਏ ਜਲੰਧਰ ਦੇ ਜ਼ਿਲ੍ਹੇ ਨੂੰ, ਨਕੋਦਰ ਦੇ ਕੰਪ ਨੂੰ। ਉਹ ਰਾਹ ਦੇ ਵਿੱਚ ਨਾ ਉਹ ਉਹਨਾਂ ਨੂੰ ਮਾਰਨ ਲੱਗ ਪਏ। ਉਹਨਾਂ ਪੈਸੇ ਵੀ ਤਕੜਿਆਂ ਨੇ ਅੱਗੇ ਸਿੱਟੇ ਵੀ ਆਹ ਚੁੱਕ ਲੈ, ਲੈ ਲੈ, ਸਾਨੂੰ ਮਾਰੋ ਨਾ। ਪੈਸੇ ਖਾਤਰ ਹੀ ਮਾਰਦੇ ਵੀ ਆਹ ਚੁੱਕੋ, ਲੈ ਲਓ। ਉਹਨਾਂ ਨੇ ਉਹ ਛੱਡੇ ਨਹੀਂ, ਚੰਗੇ ਚੰਗੇ ਸਾਰੇ ਮਾਰ ਤੇ ਮਾਰੇ, ਵਿੱਚੋਂ ਦਸ ਵੀ ਛੱਡ ਦਿੱਤੇ, ਉਹ ਚਲੇ ਗਏ।
ਸਹੀ।
ਰਾਮ ਨੇ ਬਚਾਏ। ਉਹਦੇ ਮੁੰਡਾ ਵੀ ਸੁਣਿਆ ਰਾਮ ਦੇ, ਉਦੋਂ ਔਲਾਦ ਕੋਈ ਵੀ ਨਹੀਂ ਸੀ ਤੇ ਅੱਲਾ ਨੇ ਔਲਾਦ ਵੀ ਉਦੋਂ ਹੀ ਕਦੇ ਕਹਿੰਦੇ ਉਹਨੇ ਤੇ ਪੈਗਾਮ ਭੇਜਿਆ ਜਲੰਧਰ ਨਕੋਦਰ ਵੀ ਮੇਰੇ ਅੱਲਾ ਨੇ ਪੈਦਾ ਬੱਚਾ ਦੇ ਦਿੱਤਾ ਮੈਨੂੰ, ਏਦਾਂ ਵੀ ਹੋਈ ਸੁਣਿਆ।
ਇਹ ਰਾਮ ਦਾ ਪੂਰਾ ਨਾਂ ਕੀ ਸੀ?
ਰਾਮ ਹੀ ਸੀ ਉਦੋਂ ਤਾਂ ਕਹਿੰਦੇ, ਹੋਰ ਮੈਨੂੰ ਉਹਦਾ ਨਾਂ ਦਾ ਨਹੀਂ, ਸਿਰਫ ਰਾਮ।
ਤੇ ਤੁਹਾਡਾ ਜਿਹੜਾ ਘਰ ਸੀਗਾ ਉੱਥੇ, ਉਹ ਕਿਹੜੇ ਮੁਹੱਲੇ 'ਚ ਸੀਗਾ ਜੀ?
ਉਹ ਸੀ ਬਕਾਪੁਰ ਗਵਾੜ ਸੀ, ਬਕਾਪੁਰ ਗਵਾੜ ਵੱਜਦਾ ਸੀ।
ਇਹ ਬਕਾਪੁਰ ਗਵਾੜ ਦਾ ਜਿਹੜਾ ਨੰਬਰਦਾਰ ਸੀ, ਉਹਦਾ ਕੀ ਨਾਮ ਸੀ?
ਉਹ ਇਹਦੇ ਨੰਬਰਦਾਰ ਦਾ ਮੇਰੇ ਜ਼ਿਹਨ 'ਚ ਨਹੀਂ ਭਾਈ, ਮੈਂ ਐਵੇਂ ਕਹਾਂ ਵੀ ਕਿਹੜਾ ਸੀਗਾ ਤੇ ਮੈਨੂੰ ਇੰਨਾ ਕੁ ਯਾਦ ਨਹੀਂ ਦਾ ਹੈਗਾ, ਐਵੇਂ ਕਹਾਂ।
ਤੇ ਇਹ ਤੁਹਾਡੇ ਜਿਹੜੇ ਗੁਆੜ ਦੇ ਵਿੱਚ ਕੋਈ ਸਿੱਖਾਂ ਦੇ ਜਾਂ ਹਿੰਦੂਆਂ ਦੇ ਘਰ ਵੀ ਹੈਗੇ ਸੀ?
ਹਿੰਦੂ ਸੀਗੇ, ਬ- ਹਿੰਦੂ ਸੀਗੇ ਜਿਹੜੇ ਬਾਵੇ ਕਹਾਉਂਦੇ ਸੀਗੇ, ਬੈਰਾਗੀਏ ਕਹਾਉਂਦੇ ਸੀਗੇ ਤੇ ਖੱਤਰੀ ਜਿਹੜੇ ਸਭ ਹਿੰਦੂਆਂ 'ਚ ਹੀ ਸ਼ਾਮਲ ਸੀਗੇ।
ਇਹ ਜਿਨ੍ਹਾਂ ਦੇ ਅਹ, ਨਾਮ ਤਾਂ ਲਵੋ, ਜਿਨ੍ਹਾਂ ਦੇ ਤੁਸੀਂ ਅਹ, ਹਿੰਦੂ ਬਰਾਦਰੀ ਦਾ ਜਿਹੜਾ ਜ਼ਿਕਰ ਕੀਤਾ, ਇਹਨਾਂ ਦਾ ਨਾਮ ਤਾਂ ਲਵੋ, ਇਹਨਾਂ ਦੇ ਨਾਂ ਕੀ?
ਬਾਵਿਆਂ ਦਾ ਤਾਂ ਇਹਨਾਂ ਦੇ ਵੱਡੇ ਤਾਂ ਇੱਕ ਰਾਮ ਜੀ ਸੀ, ਉਹ ਉਹ ਇੱਕ ਬ- ਵੱਡਾ ਹਰਨਾਮਦਾਸ ਬਾਵਾ ਸੀ, ਦੂਜੇ ਰਾਮ ਜੀ ਸੀ। ਦਾੜ੍ਹੀ ਰੱਖਦੇ, ਹਰਨਾਮਦਾਸ ਮਨਾਉਂਦਾ ਸੀ ਦਾੜ੍ਹੀ, ਬੱਗਾ ਪੂਣੀ ਵਰਗਾ ਸੀ, ਮਾੜਾ ਮਾੜਾ ਸਿਰ ਹਿਲਦਾ ਹੁੰਦਾ ਸੀ ਉਦੋਂ ਉਸ ਟਾਈਮ 'ਚ ਉਹਦਾ। ਤੇ ਉਹਦਾ ਮੁੰਡਾ, ਉਹਨਾਂ ਦੇ ਗਾਂਹ ਮੁੰਡੇ ਸੀਗੇ ਗਿੰਦੀ ਸੀਗੇ, ਕੀ ਮੈਨੂੰ ਨਾਂ ਭੁੱਲਾ, ਗਿੰਦੀ ਕਹਿੰਦੇ ਸੀ। ਉਹਨਾਂ ਦੇ ਦੋ ਮੁੰਡੇ ਜਾਂ ਗੁਰਚਰਨ ਸੀ ਉਹਨਾਂ ਦਾ ਮੁੰਡਾ, ਕਿਹੜਿਆਂ ਦਾ ਇਹ ਨਹੀਂ ਮੈਨੂੰ ਪਤਾ, ਗੁਰਚਰਨ ਤੇ ਇਹ ਇਹ ਸੀਗੇ ਉਹਨਾਂ ਚੋਂ।
ਅੱਛਾ ਬਾਬਾ ਜੀ, ਤੁਹਾਡੀ ਉੱਥੇ ਵਿਆਹ ਹੋ ਗਿਆ ਸੀ ਪਿੰਡ ਦੇ ਵਿੱਚ?
ਸ਼ਾਦੀ ਮੇਰੀ ਦੋ ਤਿੰਨ ਸਾਲ ਪਹਿਲਾਂ ਹੀ ਉਧਰ ਚੱਕਰ ਹੋਈ ਸੀ, ਚੱਕਰ।
ਅੱਛਾ, ਇਹ ਪਾਰਟੀਸ਼ਨ ਤੋਂ ਵੰਡ ਹੋਣ ਤੋਂ ਪਹਿਲੇ ਤੁਹਾਡਾ ਵਿਆਹ ਹੋ ਗਿਆ ਹੋਇਆ ਸੀ?
ਹੋਇਆ ਸੀ, ਸ਼ਾਦੀ ਹੋਈ ਸੀ ਉਧਰ ਹੀ।
ਕੋਈ ਬੱਚਾ ਵੀ ਹੈਗਾ ਸੀ?
ਨਹੀਂ, ਉਧਰ ਕੋਈ ਬੱਚਾ ਨਹੀਂ ਸੀਗਾ।
ਸ਼ਾਦੀ ਤੁਹਾਡੀ ਹੋਈ ਕਿਹੜੀ ਥਾਂ ਤੇ ਸੀ, ਕਿਹੜੇ ਪਿੰਡ 'ਚ ਹੋਈ ਸੀ?
ਚੱਕਰ ਚੱਕਰ ਸੀਗਾ, ਲੁਧਿਆਣੇ ਦੇ ਜ਼ਿਲ੍ਹੇ 'ਚ ਸੀਗਾ।
ਲੁਧਿ- ਲੁਧਿਆਣੇ ਜ਼ਿਲ੍ਹੇ ਦੇ ਵਿੱਚ ਚੱਕਰ ਪਿੰਡ ਦੇ ਵਿੱਚ ਤੁਹਾਡਾ ਵਿਆਹ ਹੋਇਆ।
ਹਾਂ ਜੀ ਹਾਂ, ਜਗਰਾਵਾਂ ਤੋਂ ਪਰਾਂ ਨੂੰ ਸੀਗਾ।
ਤੁਹਾਡੇ ਜਿਹੜੇ ਸੁਸਰ ਸੀਗੇ, ਉਹਨਾਂ ਦਾ ਕੀ ਨਾਮ ਸੀ ਚੱਕਰ ਪਿੰਡ ਦੇ ਵਿੱਚ?
ਉਹਦਾ ਨਾਂ ਨਾਂ ਸੀ ਖਿਉਣਾ। ਉਹ ਸਾਡੇ ਪਿੰਡ ਵੀ ਸ਼ਾਦੀਸ਼ੁਦਾ ਸੀ, ਸਾਡੇ ਪਿੰਡ ਦੇ ਭੂਆ ਹੀ ਲੱਗਦੀ। ਉਹ ਇੱਥੇ ਵਿਆਹਿਆ ਸੀਗਾ, ਸਾਡੇ ਵਲੈਤੀਏ ਸੀਗੇ, ਉਹਨਾਂ ਦੀਆਂ ਭੈਣ ਸੀਗੇ ਉਹਦੇ ਘਰ।
ਯਾਨੀ ਕਿ ਤੁਹਾਡਾ ਸਹੁਰਾ ਤੁਹਾਡੇ ਪਿੰਡ 'ਚ ਵਿਆਹਿਆ ਸੀਗਾ ਪਹਿਲਾਂ?
ਹਾਂ ਜੀ ਹਾਂ, ਸਾਨੂੰ ਤਾਂ ਹੀ ਰਿਸ਼ਤਾ ਸਾਨੂੰ ਹੋਇਆ ਸੀ, ਮਿਲਿਆ ਸੀਗੇ। ਉਦੋਂ ਛੋਟਿਆਂ ਨੂੰ ਕਰ ਲੈਂਦੇ ਸੀ, ਬੱਚਿਆਂ ਨੂੰ, ਐਡੇ ਜਵਾਨਾਂ ਨੂੰ ਵੀ ਨਹੀਂ ਕਰਦੇ।
ਅੱਛਾ, ਛੋਟੇ ਛੋਟੇ ਹੁੰਦਿਆਂ ਦੇ ਰਿਸ਼ਤੇ ਤੈਅ ਕਰਦੇ।
ਛੋਟਿਆਂ ਦੇ ਕਰ ਲੈਂਦੇ ਸੀ ਉਧਰ ਰਿਸ਼ਤੇ।
ਰਿਸ਼ਤੇ ਹੀ ਤੈਅ ਕਰਦੇ ਸੀ ਜਾਂ ਵਿਆਹ ਵੀ ਕਰ ਦਿੰਦੇ ਸੀ?
ਵਿਆਹ ਵੀ ਹੋ ਜਾਂਦਾ ਸੀ, ਰਿਸ਼ਤੇ ਵੀ ਤੈਅ ਹੋ ਜਾਂਦੇ। ਵਿਆਹ ਜਿਹੜੀ ਇੰਨੀ ਉਮਰ ਹੁਣ ਜਿੰਨੀ ਨਹੀਂ ਸੀ ਕਰਦੇ, ਉਦੋਂ ਥੋੜ੍ਹੀ ਜਿਹੀ ਕਰ ਦਿੰਦੇ ਸੀ, ਬਾਰਾਂ ਚੌਦਾਂ ਸਾਲ 'ਚ ਹੋ ਜਾਂਦਾ ਸੀ।
ਫਿਰ ਉੱਥੋਂ ਤੁਹਾਨੂੰ ਬਚਾ ਕੇ ਕਿਹਨੇ ਕੱਢਿਆ ਵੀ ਤੁਸੀਂ ਚਲੇ ਜਾਓ ਬਾਬਾ ਜੀ ਪਾਕਿਸਤਾਨ ਨੂੰ?
ਸਾਡੇ ਤਾਂ ਇੱਕ ਗੁਆਂਢੀ ਨੇ ਕਿਹਾ ਤੇ ਇੱਕ ਮੇਰਾ ਸਾਂਢੂ ਸੀ ਆ, ਉਹ ਪਹਿਲਾਂ ਹੀ ਤਿੰਨ ਮਹੀਨੇ ਕਹਿੰਦਾ ਸੀ ਪਾਕਿਸਤਾਨ ਬਣ ਗਿਆ, ਆਪਾਂ ਚਲੇ ਚੱਲੀਏ, ਨਿਕਲ ਚੱਲੀਏ। ਤੇ ਸਾਡਾ ਵਾਲਦ ਕਹਿਣ ਲੱਗਾ, ਜਾ ਪਾੜਿਆ, ਤੂੰ ਏਦਾਂ ਹੀ ਕਰਦਾ ਰਿਹਾ, ਕਦੇ ਘਰਾਂ ਤੋਂ ਵੀ ਹਿੱਲੇ ਆ। ਉਹ ਉਹ ਬਹੁਤ ਪਹਿਲਾਂ ਕਹਿੰਦਾ ਰਿਹਾ ਵੀ ਆਪਾਂ ਚਲੇ ਚੱਲੀਏ ਇੱਥੋਂ ਨਿਕਲ ਕੇ, ਤੇ ਤਿੰਨ ਮਹੀਨੇ ਪਹਿਲਾਂ ਹੀ ਤੇ ਉਹ ਮੰਨਿਆ ਹੀ ਕੋਈ ਨਹੀਂ, ਉਹਦੇ ਕੋਈ ਮੰਨਿਆ ਨਹੀਂ ਗਾ ਵੀ ਨਹੀਂ, ਉਹ ਹਿੱਲੇ ਹੀ ਨਹੀਂ ਘਰਾਂ ਤੋਂ।
ਪਿੰਡ ਦੇ ਸਾਰੇ ਦੇ ਵਿੱਚ ਟੋਟਲ ਕਿੰਨੀ ਕੀ ਕਤਲੋ ਗਾਰਤ ਹੋਈ ਤੁਹਾਡੇ ਅੰਦਾਜ਼ੇ 'ਚ? ਕਿੰਨੀ ਕੁ ਦੁਨੀਆ ਵੱਢ ਕੱਟ ਹੋ ਗਈ ਦੀ ਨਜ਼ਰ ਹੋ ਗਈ?
ਉਹ ਤਾਂ ਬਚਿਆ ਹੀ ਮੇਰਾ ਖਿਆਲ ਤੀਆ ਕਿ ਹਿੱਸਾ ਚੌਥਾ ਮਸੀਂ ਬਚਿਆ, ਪਿੰਡ ਸਾਰਾ ਹੀ ਮਾਰਿਆ ਗਿਆ, ਉੱਥੇ ਕੋਈ ਨਹੀਂ ਬਚਿਆ।
ਜਿਹੜਾ ਤਿੰਨ ਹਿੱਸੇ ਪਿੰਡ ਮਾਰਿਆ ਗਿਆ, ਉਹਦੇ ਵਿੱਚ ਕੋਈ ਅੰਦਾਜ਼ਾ ਹੈ ਹਜ਼ਾਰ, ਦੋ ਹਜ਼ਾਰ, ਪੰਜ ਹਜ਼ਾਰ, ਕਿੰਨਾ ਕੁ ਬੰਦਾ ਮਾਰਿਆ?
ਉਹ ਤਾਂ ਬਾਹਲਾ ਹੀ ਹੈ ਜੇ, ਹਜ਼ਾਰ ਤਾਂ ਕੋਈ ਚੀਜ਼ ਨਹੀਂ, ਹਜ਼ਾਰਾਂ ਬਹੁਤ ਬੰਦਾ ਮਾਰਿਆ ਗਿਆ, ਬਹੁਤ।
ਤੇ ਉੱਥੋਂ ਫਿਰ ਆਪਣੇ ਪਿੰਡ ਚੋਂ ਨਿਕਲੇ, ਪਾਕਿਸਤਾਨ ਕਿਵੇਂ ਕਿਵੇਂ ਪਹੁੰਚੇ, ਕੈਂਪ ਕਿੱਥੇ ਲੱਗਾ?
ਪਾਕਿਸਤਾਨ ਅਸੀਂ ਆਉਂਦੇ ਫਤਿਹਪੁਰ ਸੀ ਮੀਲਕ ਦੇ, ਅਸੀਂ ਆਂਦੇ ਜਿਹੜਾ ਫਤਿਹਪੁਰ ਚਲਾ ਗਿਆ ਉਹ ਮੁਸਲਮ ਪਾਕਿਸਤਾਨ 'ਚ ਹੀ ਚਲਾ ਗਿਆ। ਉੱਥੋਂ ਫਿਰ ਅਸੀਂ ਉਹ ਨਿਕਲੇ ਰਾਤੋਂ ਰਾਤ, ਪਡੋਰੀ ਆ ਗਏ। ਪਡੋਰੀ ਆਉਂਦੇ ਆਉਂਦਿਆਂ ਨੂੰ ਸ਼ਾਮ ਪੈ ਗਈ। ਸ਼ਾਮ ਦਿਨੇ ਆਏ, ਘਰੋਂ ਨਿਕਲੇ ਆ ਜੋਰ ਕੋਲੇ, ਬੋਰੀਆਂ ਸਿਰਾਂ ਤੇ ਮੀਂਹ ਦਾ ਅਨੁਮਾਨ ਸੀ ਰੱਖ ਕੇ ਤੇ ਦਾਤੀਆਂ ਫੜ ਲਈਆਂ ਹੱਥਾਂ 'ਚ ਵੀ ਕਹਿਣਗੇ ਪੱਠੇ ਲੈਣ ਚੱਲੇ ਆ।
ਤੇ ਉਹ ਇਸ ਤਰ੍ਹਾਂ ਅਸੀਂ ਘਰਾਂ ਤੋਂ ਨਿਕਲੇ, ਇਕੱਲੇ ਇਕੱਲੇ ਹੋ ਕੇ ਘਰਾਂ ਤੋਂ ਨਿਕਲ ਗਏ ਗੁਰਦੁਆਰੇ ਦੇ ਨਾਲ ਦੀ। ਤਾਂ ਅਸੀਂ ਇੱਕ ਸਿੱਖ ਬੈਠੇ ਹੋਣ ਗੁਰਦੁਆਰੇ ਦੇ ਪਰਲੇ ਪਾਸੇ, ਨਾਲ ਹੀ ਅੰਦਰ ਦਾ ਖੂਹ ਸੀ, ਉੱਥੇ ਸ਼ਰਾਬਾਂ ਸ਼ਰੂਬਾਂ ਪੀਂਦੇ, ਲੀੜੇ ਕਾਲੀ ਸੀਗੇ। ਤੇ ਮੈਂ ਉਹ ਉੱਠ ਕੇ ਖੜੇ ਹੋ ਗਏ ਤੇ ਮੈਂ ਉੱਥੋਂ ਪ- ਉਹਨਾਂ ਦੇ ਕਿੱਲੇ ਤੇ ਹਟਵਾਂ ਸੀ, ਉੱਥੋਂ ਫੇਰ ਮੈਂ ਗੁਰਦੁਆਰੇ ਦੀ ਕੰਧ ਨਾਲ ਜਾਣ ਲੱਗਾ, ਉੱਥੋਂ ਗਾਂਹ ਫੇਰ ਨਿਕਲਿਆ। ਉਹ ਨਹੀਂ ਗਾਂਹ ਉੱਠੇ ਉੱਠੇ ਉੱਥੇ ਬਹਿ ਬੂਹ ਗਏ ਕਿਤੇ। ਤੇ ਮੈਂ ਫੇਰ ਚੂੜੇ ਮਹੀਆਂ ਲਈ ਜਾਣ ਮੁਸਲਮਾਨਾਂ ਦੇ ਪਿੰਡਾਂ ਨੂੰ ਚਾਰਨਾ, ਮੈਂ ਅੱਧ ਚ ਹੋ ਗਿਆ, ਉਹ ਉਧਰ ਨੂੰ ਲ- ਉਹ ਪਰਾਂ ਨੂੰ ਹੋ ਗਏ, ਮੈਂ ਉਧਰੋਂ ਨਿਕਲ ਕੇ ਫਤਿਹਪੁਰ ਚਲਾ ਗਿਆ। ਇਦਾਂ ਹੋਏ, ਇਦਾਂ ਦਾ ਹੀ ਨਿਕਲੇ।
ਤੁਸੀਂ ਇਕੱਲੇ ਸੀਗੇ ਜਾਂ ਤੁਹਾਡੇ ਨਾਲ ਹੋਰ ਵੀ ਘਰ ਦੇ ਜੀ ਸੀਗੇ?
ਮੈਂ ਇਕੱਲਾ ਸੀ, ਨਾਲ ਹੀ ਪਿੱਛੇ ਸਾਡੇ ਮਾਈ ਬਾਪ ਤੋਂ- ਮਾਈ ਤੁਰੀ ਆਉਂਦੀ ਸੀ ਘਰੋਂ ਵੀ ਮੇਰੇ ਇਦਾਂ ਨਿਕਲਦੇ ਹੀ ਇੰਨਾ ਡਰ, ਇਕੱਲੇ ਇਕੱਲੇ ਹੋ ਗਏ ਅਸੀਂ, ਐਨ ਵੱਧ- ਵਿੱਥ ਪੈ ਗਈ ਥੋੜੀ ਥੋੜੀ ਸਾਡੀ ਸਾਰਿਆਂ ਦੀ। ਤੇ ਆ ਗਏ ਉਹ ਵੀ ਜਾਨੀ ਸਾਰੇ ਨਾਲ ਹੀ ਮੇਰੇ।
ਤੇ ਕੈਂਪ ਫਿਰ ਫਤਿਹਪੁਰ ਲੱਗਾ ਸੀ?
ਬ- ਕੈਂਪ ਲੱਗਾ ਸੀ, ਫਤਿਹਪੁਰ ਨਹੀਂ ਲੱਗਾ, ਪ- ਕੈਂਪ ਕਿਤੇ ਵੀ ਨਹੀਂ ਲੱਗਾ। ਕੈਂਪ ਉਹ ਆ ਰਾਤੋਂ ਰਾਤ ਹੀ ਮੁਸਲਮਾਨਾਂ ਦੇ ਪਿੰਡ ਸਾਰੇ ਰਲਦੇ ਆਏ। ਅਤੇ ਜਦੋਂ ਅਸੀਂ ਖੰਭੀ ਆਏ ਨਾ, ਖੰਭੇ ਫਤਿਹਗੜ੍ਹ ਫਜੂਰਾਂ ਦੇ ਕੋਲੇ ਖੰਭੇ ਸੀ, ਉਹ ਮ- ਰਾਈ ਗੋਡੀਆਂ ਕੰਡ ਹੈ ਹਲੇ ਮੱਕੀਆਂ ਨੂੰ, ਵੇਖੋ ਤੁਹਾਡੀ ਮੱਕੀ ਭੰਨੀ ਜਾਂਦੇ ਆ ਤੁਸੀਂ ਤਾਂ। ਅਸੀਂ ਕਿਹਾ ਘੜੀ ਪਿੰਡ ਦੇ ਪ੍ਰਾਹੁਣੇ, ਤੁਸੀਂ ਕੀ ਕਰਨ ਲੱਗੇ, ਤੁਰੋ ਨਾਲ। ਉਹ ਮਗਰੋਂ ਜਿਹੜੇ ਰਹਿ ਨਹੀਂ ਉੱਠਦੇ ਸੀ ਉਹਨਾਂ ਨੂੰ ਮਾਰਦੇ ਸੀ, ਪਿੱਛੋਂ ਸਿੱਖ ਪੈ ਜਾਂਦੇ ਸੀ। ਉਦੋਂ ਹੀ ਉਹ ਉੱਠ ਕੇ ਨਾਲ ਹੀ ਸਾਡੇ ਅਸੀਂ ਮਖੂ ਜੋਗੇ ਵਾਲੇ ਆ ਬੈਠੇ ਸਟੇਸ਼ਨ ਤੇ, ਉੱਥੋਂ ਉੱਠੇ ਨਾਲ ਹੀ ਮਖੂ ਆ ਗਏ। ਮਖੂ ਆ ਮਖੂ ਜਦੋਂ ਆਏ ਆ ਤਾਂ ਉੱਥੇ ਫੇਰ ਮਿਲਟਰੀ ਮਾਰਨ ਵਾਲੀ ਤੁਰੀ ਆਵੇ, ਮ- ਮੁਸਲਮਾਨੀ ਮੋਕੀਓ ਹਿੰਦੂ ਵੀ ਮਾਰਨੇ ਆ। ਮਿਲਟਰੀ ਜਦੋਂ ਮੁਸਲਮਾਨੀ ਤਦ ਨੂੰ ਆ ਗਈ, ਉਦੋਂ ਹੀ ਉਹਨਾਂ ਨੇ ਕਲਮਾ ਪੜ੍ਹ ਕੇ ਦੱਸਿਆ ਵੀ ਅਸੀਂ ਮੁਸਲਮਾਨ ਆ, ਘਬਰਾਇਓ ਨਾ। ਤੇ ਫੇਰ ਸਾਡਾ ਸੁੱਖ ਸਾਹ ਪਿਆ ਤੇ ਅਸੀਂ ਉਦੋਂ ਹੀ ਉਹਨਾਂ ਨੇ ਤੋਰ ਲਏ। ਤੋਰ ਕੇ ਰਾ- ਦੋ ਦੂਜੇ ਦਿਨ ਇੱਧਰ ਗੰਡਾ ਸਿੰਘ ਵਾਲੇ ਹੱਟ ਟੱਪ ਕੇ ਅਸੀਂ ਇੱਧਰ ਆ ਗਏ ਕਸੂਰ।
ਅੱਛਾ, ਤੁਸੀਂ ਗੰਡਾ ਸਿੰਘ ਵਾਲਾ ਬਾਰਡਰ ਟੱਪਿਆ ਤੇ ਕਸੂਰ ਆ ਗਏ। ਫਿਰ ਕਸੂਰ ਤੋਂ ਮਿੰਟਗੁਮਰੀ ਤੇ ਉਨਤਾਲੀ ਚੱਕ ਇੱਥੇ ਕਿਵੇਂ ਪਹੁੰਚੇ ਜੀ?
ਇੱਥੇ ਅਸੀਂ ਗੱਡੀਆਂ ਮੁਫਤ ਚੱਲਦੀਆਂ ਸੀਗੀਆਂ, ਜਿੱਧਰ ਨੂੰ ਮਰਜ਼ੀ ਚੜੇ ਜਾਓ, ਕੋਈ ਪੁੱਛਦਾ ਹੀ ਨਹੀਂ, ਭਾਵੇਂ ਕਿੱਥੇ ਮਰਜ਼ੀ ਪਾਕਿਸਤਾਨ 'ਚ ਤੁਰੇ ਜਾਓ। ਕਈ ਉੱਤੋਂ ਡਿੱਗ ਕੇ ਰਾਤ ਨੂੰ ਸੁੱਤੇ ਪਏ ਮਰ ਜਾਂਦੇ, ਮਾਲ ਗੱਡੀਆਂ ਦੇ ਅਮ, ਉੱਤੇ ਡੱਬਿਆਂ ਦੇ ਪੈ ਜਾਂਦੇ ਸੀ ਤੇ ਕਈ ਵਿੱਚ ਬਹਿ ਜਾਂਦੇ, ਏਦਾਂ ਹੀ ਬਸ ਮਰਦੀ ਜਾਂਦੀ ਸੀ ਦੁਨੀਆ। ਕੋਈ ਬਿਮਾਰ ਹੋ ਗਏ, ਕਸੂਰ ਬਹੁਤ ਬਿਮਾਰ ਹੋਏ ਮਰੇ, ਏਦਾਂ ਹੋਈ। ਕਾੜੇ ਬਹੁਤ ਬਿਮਾਰ ਹੋਏ ਮਰੇ ਉੱਥੇ, ਪੰਜ ਛੇ ਵਾਰੀ ਹਸਪਤਾਲ 'ਚ ਗੱਡੀ ਆਉਂਦੀ ਚੱਕ ਕੇ ਲੈ ਜਾਂਦੀ, ਹਾਏ ਹਾਏ ਕਰਦਾ ਉਦੋਂ ਹੀ ਬੰਦਾ ਮਰ ਜਾਂਦਾ ਸੀ।
ਬਾਬਾ ਜੀ, ਵਿਸਾਖਾ ਸਿੰਘ ਨੇ ਜਿਹੜਾ ਮੁਸਲਮਾਨਾਂ ਦੇ ਨਾਲ ਜ਼ੁਲਮ ਤੇ ਜ਼ਿਆਦਤੀ ਕੀਤੀ, ਉਹਦੀ ਜ਼ਰਾ ਫਿਰ ਜ਼ਰਾ ਇੱਕ ਵਾਰੀ ਤਫਸੀਲ ਨਾਲ ਸਾਨੂੰ ਸੁਣਾਓ ਵੀ ਉਹਨੇ ਕਿੰਨਾ ਕੁ ਜ਼ੁਲਮ ਕੀਤਾ ਮੁਸਲਮਾਨਾਂ ਨਾਲ।
ਉਹਨੇ ਤਾਂ ਬਹੁਤ ਕੀਤਾ, ਉਹਨਾਂ ਦਾ ਥੋੜਾ ਕੀਤਾ ਹੀ ਨਹੀਂ ਨਾ। ਉਹਨਾਂ ਜੇ ਘਰ ਤਾਂ ਬਚਾਉਂਦਾ ਤਾਂ ਤਾਂ ਬਹੁਤ ਬੰਦੇ ਬਚਾ ਸਕਦਾ ਸੀਗਾ। ਉਹਨਾਂ ਦਾ ਸਾਰੀ ਉਂਗਲ ਹੀ ਇਹ ਸੀ ਵੀ ਇੱਕ ਨਹੀਂ ਛੱਡਣਾ, ਮਾਰ ਹੀ ਦੇਣਾ, ਕੋਈ ਹੋਵੇ ਮੱਥੇ ਲੱਗੇ ਸਹੀ। ਉਹ ਤਾਂ ਮਰਵਾਊ ਸੀਗਾ। ਤੇ ਤਾਂ ਆਪਣਾ ਸੀਗਾ ਲੋਹਗੜ੍ਹ ਵਾਲਾ ਜਿਹੜਾ ਸੀਗਾ ਰਤਨ ਸਿੰਘ, ਉਹ ਅਸਲਾ ਦਿੰਦਾ ਸੀ। ਉਹ ਕਹਿੰਦਾ ਸੀ ਆਹ ਅਸਲਾ ਲਓ ਤੇ ਛੱਡਣੇ ਨਹੀਂ ਮੁਸਲਮਾਨ, ਮਾਰਨੇ ਸਾਰੇ। ਉਹਦੀ ਮਾਂ ਨੇ ਕਿਹਾ ਵੀ ਪੁੱਤ, ਮੁਸਲਮਾਨ ਮੈਂ ਪਿੰਡ ਦੇ ਨਹੀਂ ਮਰਨ ਦੇਣੇ, ਇੱਕ ਨਹੀਂ ਮਰਨ ਦੇਣਾ, ਮੇਰੇ ਤੋਂ ਬੁਰਾ ਕੋਈ ਨਹੀਂ ਜੇ ਮਰਵਾਵੇਂਗਾ ਤਾਂ। ਉਹਨੇ ਉਹ ਨਹੀਂ ਮਰਵਾਏ ਤੇ ਸਾਡੇ ਚੱਕਾਂ ਦਾ ਕੋਈ ਛੱਡਿਆ ਨਹੀਂ ਗਾ ਉਹਨੇ। ਏਦਾਂ ਹੋਈ ਹੈ।
ਇਹ ਜਿਹੜਾ ਵਿਸਾਖਾ ਸਿੰਘ ਸੀਗਾ, ਇਹਨੇ ਇੰਨੇ ਮੁਸਲਮਾਨ ਮਰਵਾਏ, ਕਤਲ ਕਰਵਾਏ, ਸ਼ਹੀਦ ਕਰਵਾਏ, ਉਹਨੂੰ ਇਹ ਸਾਰਾ ਕੁਝ ਕਰਵਾ ਕੇ ਕੀ ਲੱਭਦਾ ਸੀ?
ਕੁਛ ਵੀ ਨਹੀਂ ਲੱਭਾ। ਮੈਂ ਤਾਂ ਇਹ ਸੁਣਿਆ ਵੀ ਉਹ ਹਲਕ ਕੇ ਮਰਿਆ ਮਗਰੋਂ, ਹਲਕਾ ਪਿਆ, ਕੋਈ ਆਂਹਦਾ ਮੂੰਹੋਂ ਪਾਣੀ ਗਿਆ, ਤੇ ਮੈਨੂੰ ਕਿਸੇ ਬੰਦੇ ਨੇ ਖਾ ਦੱਸਿਆ ਵੀ ਉਹ ਹਲਕ ਗਿਆ ਸੀ, ਫੇਰ ਮਰਿਆ।
ਹਾਂਜੀ, ਫਿਰ ਜ਼ਾਲਮ ਦਾ ਜਿਹੜਾ ਅੰਜਾਮ ਆ ਉਹ ਤਾਂ ਭੈੜਾ ਹੀ ਹੁੰਦਾ ਜੀ। ਤੇ ਹੁਣ ਤੁਸੀਂ ਪਿੰਡ ਵਾਲਿਆਂ ਨੂੰ ਕੀ ਪੈਗਾਮ ਦੇਣਾ ਚਾਹੁੰਦੇ ਹੋ, ਜਿਹੜੇ ਤੁਹਾਡੇ ਪਿੰਡ ਦੇ ਵਿੱਚ ਤੁਹਾਡੇ ਯਾਰ ਬੇਲੀ, ਜਿਨ੍ਹਾਂ ਦੇ ਨਾਲ ਤੁਹਾਡੇ ਚੰਗੇ ਤਾਲੁਕ ਸੀਗੇ, ਜਿਨ੍ਹਾਂ ਦੇ ਨਾਲ ਤੁਸੀਂ ਖੇਡਦੇ ਰਹੇ, ਉਹਨਾਂ ਦੇ ਵਿੱਚੋਂ ਅਗਰ ਕੋਈ ਜ਼ਿੰਦਾ ਹੋਵੇ ਤੇ ਉਹਨਾਂ ਨੂੰ ਕੀ ਪੈਗਾਮ ਦੇਣਾ ਚਾਹੁੰਦੇ ਹੋ? ਪਿੰਡ ਵਾਲਿਆਂ ਨੂੰ ਕੀ ਪੈਗਾਮ ਦੇਣਾ?
ਉਹਨਾਂ 'ਚ ਤਾਂ ਮੈਂ ਪਤਾ ਕੀਤਾ, ਕੋਈ ਬੰਦਾ ਹੱਲੇ ਤਾਈਂ ਕੋਈ ਜ਼ਿੰਦਾ ਨਹੀਂ ਦੀਂਹਦਾ। ਇੱਕ ਮਿੱਤਾ ਸਿੰਘ ਸੀਗਾ, ਅਸੀਂ ਉਹਦਾ ਤਾਸ਼ ਖੇਲਦੇ ਹੁੰਦੇ ਰਾਤ ਨੂੰ, ਉਹਦਾ ਜੋਗਿੰਦਰ ਸੀ ਮੁੰਡਾ, ਉਹ ਉਹਨਾਂ ਚੋਂ ਪਤਾ ਨਹੀਂ ਵੀ ਕੋਈ ਹੈਗਾ ਕਿ ਨਹੀਂ। ਮਿੱਤਾ ਤਾਂ ਨਹੀਂ ਹੋਣਾ, ਤੇ ਜੋਗਿੰਦਰ ਸੀ ਉਰਫ ਵੀਰਾ ਵੀ ਕਹਿ ਦਿੰਦੇ ਸੀ ਉਹਨੂੰ ਮੁੰਡੇ ਨੂੰ, ਉਹ ਬਾਹਰਲੇ ਘਰਾਂ 'ਚ ਰਹਿੰਦਾ ਸੀ। ਉਹ ਉਹਨਾਂ 'ਚੋਂ ਹੋਵੇ ਤਾਂ ਕੋਈ ਪਤਾ ਨਹੀਂ, ਹੋਰ ਕੋਈ ਨਹੀਂ ਗਾ ਹੈਗਾ ਜਿਹੜਾ ਸਾਡਾ ਨਹੀਂ ਨਾ, ਇੱਕ ਵੀ ਹੈ ਨਹੀਂ ਗਾ ਉੱਥੇ ਪਿੰਡ ਦੇ ਵਿੱਚ ਕੋਈ ਨਹੀਂ ਗਾ ਹੈਗਾ। ਖੁਸ਼ੀਆ ਸੀਗਾ, ਉਹਦਾ ਮੁੰਡਾ ਸੀ ਰਾਜ, ਉਹ ਜਾਣਦਾ ਹੁੰਦਾ ਸੀਗਾ ਸਾਨੂੰ। ਉਹ ਕੋਈ ਨਹੀਂ ਰਿਹਾ, ਬੰਦੇ ਹੀ ਸਾਰੇ ਤੁਰ ਗਏ, ਕੋਈ ਨਹੀਂ ਰਿਹਾ।
ਬਾਬਾ ਜੀ, ਕੋਈ ਗੱਲ ਨਹੀਂ, ਜੇ ਬੰਦੇ ਤੁਰ ਗਏ ਉਹਨਾਂ ਦੀ ਅੱਗੇ ਔਲਾਦ ਤੇ ਹੋਏਗੀ ਨਾ, ਜਦੋਂ ਤੁਸੀਂ ਉਹਨਾਂ ਦੇ ਮਾਂ ਪਿਓ ਦਾ ਨਾਂ ਲਵੋਗੇ ਤੇ ਉਹ ਮੁੰਡੇ ਖੁਸ਼ ਹੋਣਗੇ।
ਹਾਂ, ਛੋਟੀ ਔਲਾਦ ਤਾਂ ਖੁਸ਼ ਹੁਣ ਵੀ ਹੁੰਦੀ ਹੈ ਵਾਕਈ, ਜਦੋਂ ਨਾਂ ਲਈਦਾ ਨਾ ਉਹਨਾਂ ਨੂੰ ਪਤਾ ਲੱਗਦਾ ਵੀ ਇਹ ਸਾਡੇ ਸਾਰਿਆਂ ਦਾ ਨਾਂ ਲੈਂਦੇ ਆ।
ਹਾਂਜੀ।
ਹੈਗੇ ਆ ਉਹ ਰਾਜ ਦੇ ਕਹਿੰਦੇ ਮੁੰਡੇ, ਖੁਸ਼ੀਏ ਦੇ, ਖੱਤਰੀ ਦੇ ਹੈਗੇ ਆ ਮੁੰਡੇ। ਗਾਂਹ ਪਤਾ ਨਹੀਂ ਵੀ ਉਹ ਕਿੰਨੇ ਆ, ਕੀ ਕਰਦੇ, ਦੁਕਾਨ ਕਰਦੇ ਸੀ ਉਸ ਜ਼ਮਾਨੇ 'ਚ, ਇਹ ਨਹੀਂ ਪਤਾ ਵੀ ਹੁਣ ਹੈਗੇ ਕਿ ਨਹੀਂ।
ਜਿਹੜੇ ਤੁਹਾਡੇ ਯਾਰ ਬੇਲੀਆਂ ਦੀਆਂ ਔਲਾਦਾਂ ਅੱਗੇ ਜ਼ਿੰਦਾ ਨੇ, ਉਹਨਾਂ ਨੂੰ ਕੀ ਪੈਗਾਮ ਦਿਓਗੇ? ਉਹਨਾਂ ਨੂੰ ਵੀ ਦੱਸੋ ਕਿ ਉਹਨਾਂ ਨੂੰ ਕੀ ਸੁਨੇਹਾ ਦੇ ਦਿਓ, ਸੁਨੇਹਾ ਤੁਹਾਡਾ ਪਹੁੰਚ ਜਾਣਾ।
ਉਹਨਾਂ ਨੂੰ ਤਾਂ ਇਹੋ ਹੀ ਆ ਵੀ ਅਸੀਂ ਕਦੇ ਜਾਈਏ ਤਾਂ ਮਿਲੀਏ। ਹੁਣ ਉਹਦਾ ਪੈਗਾਮ ਕੀ ਵਿਚਾਰਿਆਂ ਨੂੰ ਦਈਏ, ਉਹ ਸਾਨੂੰ ਜਾਣਦੇ ਤਾਂ ਹੋਏ ਨਾ। ਤੇ ਉਹ ਤਾਂ ਪਿੰਡ ਦਾ ਕੋਈ ਵੀਜ਼ਾ ਲੱਗ ਗਿਆ ਤੇ ਫੇਰ ਤਾਂ ਅਸੀਂ ਹੋ ਆਵਾਂਗੇ, ਜੇ ਨਾ ਲੱਗਾ ਤਾਂ ਫੇਰ ਵਾਸਰੀ ਪਾਸਪੋਰਟ ਤਾਂ ਬਣ ਹੀ ਜਾਣਾ, ਉਹ ਦਿੱਤਾ ਬਣਨਾ, ਅਗਲਾ ਡੇਟ ਖਤਮ ਹੋ ਗਈ ਸੀ ਤੇ ਕਹਿੰਦੇ ਜਾਣ ਨਹੀਂ ਦਿੰਦੇ ਹਲੇ।
ਤੁਹਾਡਾ ਵੈਸੇ ਕਿੰਨਾ ਕੁ ਦਿਲ ਕਰਦਾ ਪਿੰਡ ਜਾਣ ਨੂੰ?
ਉਹ ਪਿੰਡ ਜਾਣ ਨੂੰ ਤਾਂ ਅੱਜ ਦਾ ਕਰਦਾ। ਮੇਰਾ ਵੱਡਾ ਭਾਈ ਦੋ ਸਾਲ ਹੋ ਗਏ, ਮੇਰੇ ਨਾਲੋਂ ਵੀ ਜ਼ਿਆਦਾ ਸਾਰੇ ਉਹਦਾ ਨੰਬਰਦਾਰ ਆ, ਸਾਰਿਆਂ ਨੂੰ ਜਾਣਦਾ ਸੀ। ਉਹ ਫੌਤ ਹੋ ਗਿਆ, ਉਹ ਜਾਂਦੇ ਜਾਂਦੇ ਹੀ ਰਹਿ ਗਏ ਬਸ।
ਅੱਛਾ, ਤੇ ਉਹ ਪਿੰਡ ਨੂੰ ਕਿੰਨਾ ਕੁ ਯਾਦ ਕਰਦੇ ਹੁੰਦੇ ਸੀ ਤੁਹਾਡੇ ਵੱਡੇ?
ਉਹ ਤਾਂ ਬਾਹਲਾ ਹੀ ਯਾਦ, ਉਹ ਤਾਂ ਬਾਹਰ ਬੰਦੇ ਨੂੰ ਮੇਰੇ ਨਾਲੋਂ ਵੀ ਜ਼ਿਆਦਾ, ਮੈਂ ਤਾਂ ਕੁਛ ਨਹੀਂ ਜਾਣਦਾ। ਉਹ ਮੈਨੂੰ ਦਸ ਸਾਲ ਵੱਡਾ ਸੀ, ਉਹ ਤਾਂ ਬਾਹਲਾ ਹੀ ਜਾਣਦਾ ਸੀ ਨੰਬਰਦਾਰਾਂ ਦੇ ਨਾਂ ਸਾਰਿਆਂ ਦੇ, ਸਿੱਖਾਂ ਦੇ, ਮੁਸਲਮਾਨਾਂ ਦੇ, ਉਹ ਬਾਹਲੇ ਜਾਣਦਾ ਸੀ।
ਉਹਨੇ ਕਿੰਨੀ ਕੁ ਵਾਰੀ ਕਿਹਾ ਸੀ ਮੈਂ ਪਿੰਡ ਜਾਣਾ ਚਾਹੁੰਦਾ, ਮੈਂ ਚੱਕਰ ਲਾ ਕੇ ਆਉਣਾ?
ਇੱਕ ਵਾਰੀ ਕਿਤੇ, ਇੱਕ ਵਾਰੀ ਉਹ ਤਾਂ ਜਿਉਂ ਆਏ ਆ ਤਾਂ ਉਹਦਾ ਦਸ ਸਾਲ ਇਦਾਂ ਹੀ ਅਸੀਂ ਕਹਿੰਦੇ ਰਹੇ ਵੀ ਜਾਣਾ ਜਾਣਾ, ਬਸ ਜਾ ਨਹੀਂ ਹੋਇਆ, ਉਹ ਅੱਲਾ ਨੂੰ ਪਿਆਰੇ ਹੋ ਗਏ।
ਤੇ ਹੋਰ ਕੋਈ ਐਸੀ ਗੱਲ ਜਿਹੜੀ ਤੁਹਾਨੂੰ ਕਦੇ ਵੀ ਨਾ ਭੁੱਲਦੀ ਹੋਵੇ ਵੀ ਆਹ ਕੰਮ ਨਹੀਂ ਹੋਣਾ ਚਾਹੀਦਾ ਸੀ, ਬਾਕੀ ਤਾਂ ਜੋ ਹੋ ਗਿਆ ਸੋ ਹੋ ਗਿਆ, ਕੋਈ ਐਸੀ ਗੱਲ?
ਹੁਣ ਏਦਾਂ ਦੀ ਗੱਲ ਕੀ ਕਿ ਕੋਈ ਯਾਦ ਨਹੀਂ, ਕੀ ਕਹਿ ਸਕਦੇ ਅਸੀਂ ਵੀ ਆਹ ਹੋਣਾ ਚਾਹੀਦਾ, ਆਹ ਨਹੀਂ। ਅੱਲਾ ਰੋਟੀ ਦੇਈ ਜਾਂਦਾ, ਖਾਈ ਜਾਂਦੇ ਆ। ਹੁਣ ਅਮੀਰ ਤਰੀਨ ਤਾਂ ਹੈ ਨਹੀਂ ਸੀ ਵੀ ਅਸੀਂ ਕੋਠੀਆਂ ਪਾ ਕੇ ਬਹਿ ਗਏ ਆ, ਤੇ ਮੁਰੱਬਿਆਂ ਵਾਲੇ ਤਾਂ ਹੈ ਨਹੀਂ ਦੇ, ਤੇ ਆਪਦਾ ਵਕਤ ਸਾਡਾ ਅੱਲਾ ਮਾਰੀ ਜਾਂਦਾ, ਸਹੀ ਆ।
ਇਹ ਕੋਈ ਗੱਲ ਨਹੀਂ ਜੀ, ਉੱਚੇ ਨੀਵੀਂ ਟਾਈਮ, ਚੰਗੇ ਮਾੜੇ ਹਾਲਾਤ, ਇਹ ਤਾਂ ਕੋਈ ਨਹੀਂ, ਇਹ ਤਾਂ ਸਭ ਰੱਬ ਦੇ ਵੱਸ ਹੈ, ਇਹਦੇ 'ਚ ਕੋਈ ਗੱਲ ਨਹੀਂ। ਤੇ ਬਾਕੀ ਇਨਸ਼ਾਅੱਲਾ ਅਗਰ ਕੋਈ ਹਾਲਾਤ ਬਿਹਤਰ ਹੋਣਗੇ, ਤੁਹਾਡਾ ਵੀਜ਼ਾ ਲੱਗੇਗਾ, ਤੁਸੀਂ ਇਨਸ਼ਾਅੱਲਾ ਆਪਣਾ ਪਿੰਡ ਇੱਕ ਵਾਰੀ ਫੇਰ ਦੇਖ ਕੇ ਆਓ।
ਇਹ ਤਾਂ ਬੜਾ ਸ਼ੌਂਕ ਆ ਦੇਖਣ ਦਾ, ਤਾਂ ਹੁਣ ਐਵੇਂ ਕਹੀਏ ਚਲੇ ਜਾਈਏ ਤਾਂ ਹਲੇ ਭਾਵੇਂ ਸਾਡੀਆਂ ਅੱਖਾਂ ਬੰਨ ਦੇਵੇ, ਅਸੀਂ ਘਰਾਂ ਨੂੰ ਆਪਦਿਆਂ ਨੂੰ ਸਿੱਧੇ ਫੇਰ ਵੀ ਜਾ- ਜਾ- ਜਾਣ ਦਾ ਅਰਮਾਨ ਆ ਵੀ ਜਾ ਸਕਦੇ ਆ, ਇੰਨਾ ਅਰਮਾਨ ਆਇਆ ਕਿ ਇਹ ਦੇਖਣ ਦੇ।
ਦੋਸਤੋ, ਬਜ਼ੁਰਗਾਂ ਦੇ ਨਾਲ ਅੱਜ ਦੀ ਮੁਲਾਕਾਤ ਮੁਕੰਮਲ ਹੋਈ। ਇਨਸ਼ਾਅੱਲਾ ਫਿਰ ਕਿਸੇ ਨਵੇਂ ਬਜ਼ੁਰਗ ਮਹਿਮਾਨਾਂ ਦੇ ਨਾਲ ਦੁਬਾਰਾ ਕਿਸੇ ਨਵੇਂ ਅ, ਪ੍ਰੋਗਰਾਮ ਦੇ ਵਿੱਚ ਫਿਰ ਹਾਜ਼ਰ ਹੋਵਾਂਗੇ। ਅਸਲਾਮ ਅਲੈਕੁਮ।